ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਉ ਮੰਦਾ ਆਖੀਐ ਜਿਤ ਜੰਮਿਆ ਰਾਜਾਨ। ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਹਰ ਇੱਕ ਜੀਵ ਆਤਮਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇਰੇ ਚਰਨਾਂ ਵਿੱਚ ਕੋਈ ਨਾ ਕੋਈ ਅਰਦਾਸ ਬੇਨਤੀ ਕਰਦੀ ਹੈ, ਜੋਦੜੀ ਕਰਦੀ ਹੈ। ਕੋਈ ਆਪਣੀ ਮਾਂ ਦੀ ਲੰਮੀ ਉਮਰ ਲਈ ਅਰਦਾਸ ਕਰਵਾਉਂਦਾ ਹੈ, ਕੋਈ ਆਪਣੀ ਮਾਂ ਦੀ ਤੰਦਰੁਸਤੀ ਲਈ ਕੋਈ ਨਾ ਕੋਈ ਅਰਦਾਸ, ਕੋਈ ਬੇਨਤੀ ਕਰਦਾ, ਪ੍ਰਭੂ ਮੈਂ ਕਿਹੜੀ ਵਸਤੂ ਤੇਰੇ ਕੋਲੋਂ ਮੰਗਾਂ? ਹਰ ਇੱਕ ਚੀਜ਼ ਇਸ ਸੰਸਾਰ ਦੇ ਵਿੱਚ ਨਾਸ਼ ਹੋਣ ਵਾਲੀ ਹੈ। ਇੱਥੋਂ ਤੱਕ ਕਿ ਆਪ ਜੀ ਦਾ ਦਿੱਤਾ ਹੋਇਆ ਇਹ ਸਰੀਰ ਵੀ ਇੱਕ ਦਿਨ ਨਾਸ਼ ਹੋ ਜਾਣਾ। ਇਹ ਤਨ ਹੋਏਗੋ ਭਸਮ ਕੀ ਢੇਰੀ। ਸਾਧ ਸੰਗਤ ਜੀ, ਇੱਕ ਅਰਦਾਸ ਮਾਂ ਲਈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਕੀਤੀ ਗਈ ਕਿ ਸਾਨੂੰ ਮੰਗਣਾ ਕੀ ਚਾਹੀਦਾ। ਅੱਜ ਉਹ ਅਰਦਾਸ, ਉਹ ਜਜ਼ਬਾਤ ਸਮੁੱਚੀ ਕੌਮ ਅੱਗੇ ਰੱਖਣਾ ਚਾਹੁੰਦਾ, ਸਾਰੀ ਕਾਇਨਾਤ ਅੱਗੇ ਰੱਖਣਾ ਚਾਹੁੰਦਾ। ਮਾਂ ਲਈ ਅਰਦਾਸ। ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਪ੍ਰਭੂ ਕਿ ਇਸ ਜੀਵ ਇਸਤਰੀ ਨੂੰ ਜੰਮਣ ਮਰਨ ਤੋਂ ਮੁਕਤ ਕਰੋ। ਮੈਂ ਇਸ ਜੀਵ ਆਤਮਾ ਦਾ ਜੰਮਣ ਮਰਨ ਨਹੀਂ ਕੱਟ ਸਕਦਾ, ਕਿਉਂਕਿ ਮੈਂ ਆਪ ਵੀ ਜੰਮਿਆ ਤੇ ਆਪ ਵੀ ਇੱਕ ਦਿਨ ਮਰਨਾ। ਇਸ ਜੀਵ ਆਤਮਾ ਨੂੰ ਜੰਮਣ ਮਰਨ ਦੇ ਚੱਕਰ ਚੋਂ ਤੁਸੀਂ ਕੱਢ ਸਕਦੇ ਹੋ, ਕਿਉਂਕਿ ਨਾ ਤੁਹਾਡਾ ਜਨਮ ਹੋਇਆ ਤੇ ਨਾ ਹੀ ਤੁਸੀਂ ਕਦੇ ਜਾਣਾ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਮੈਂ ਨੱਕੋ ਨੱਕ ਇਸ ਵਿਸ਼ਵਾਸ ਨਾਲ ਭਰਿਆ ਕਿ ਕੋਈ ਵੀ ਜੀਵ ਆਤਮਾ, ਕੋਈ ਵੀ ਜੀਵ ਜਦੋਂ ਤੇਰੇ ਕੋਲ ਝੋਲੀ ਅੱਡ ਕੇ ਆਉਂਦਾ ਤਾਂ ਤੂੰ ਉਸ ਜੀਵ ਨੂੰ ਖਾਲੀ ਨਹੀਂ ਮੋੜਦਾ। ਇਹ ਤੇਰਾ ਸੁਭਾਅ ਹੈ, ਤੂੰ ਦਿਆਲੂ ਬੜਾ ਹੈ, ਕਿਰਪਾਲੂ ਬੜਾ ਹੈ, ਤੂੰ ਕਿਸੇ ਵੀ ਜੀਵ ਆਤਮਾ ਨੂੰ ਖਾਲੀ ਨਹੀਂ ਮੋੜਦਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਮੈਂ ਵੀ ਪਾਪੀ ਜੀਵ ਤੇਰੇ ਅੱਗੇ ਝੋਲੀ ਅੱਡ ਕੇ ਖੜ੍ਹਾ। ਹੇ ਸਤਿਗੁਰੂ, ਇਸ ਜੀਵ ਇਸਤਰੀ ਦਾ ਜੰਮਣ ਮਰਨ ਕੱਟੋ, ਦਇਆ ਕਰੋ ਪ੍ਰਭੂ।
ਤੇਰੇ ਚਰਨਾਂ ਵਿੱਚ ਇੱਕੋ ਹੀ ਮੰਗ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਪਤਾ ਨਹੀਂ ਕਦੋਂ ਤੋਂ ਇਸ ਜੀਵ ਆਤਮਾ ਦਾ, ਇਸ ਜੀਵ ਇਸਤਰੀ ਦਾ ਕੋਈ ਪਿਓ ਚੱਲਦਾ ਆ ਰਿਹਾ ਹੈ, ਪਤਾ ਨਹੀਂ ਕਦੋਂ ਤੋਂ ਕੋਈ ਮਾਂ ਚੱਲਦੀ ਆ ਰਹੀ ਹੈ। ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਮ ਹਮਾਏ। ਪਤਾ ਨਹੀਂ ਕਿੰਨੇ ਵਾਰੀ ਰੁੱਖਾਂ ਬਿਰਖਾਂ ਦੀਆਂ ਜੂਨਾਂ ਇਸ ਜੀਵ ਆਤਮਾ ਨੇ ਦੇਖੀਆਂ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ, ਕੇਤੇ ਨਾਗ ਕੁਲੀ ਮੈਂ ਆਏ, ਕੇਤੇ ਪੰਖ ਉਡਾਏ। ਪਤਾ ਨਹੀਂ ਕਦੋਂ ਤੋਂ ਇਹ ਜੀਵ ਆਤਮਾ ਪਸ਼ੂ ਬਣ ਕੇ ਜੰਗਲਾਂ ਵਿੱਚ ਫਿਰਦੀ ਰਹੀ। ਕਿੰਨੇ ਵਾਰੀ ਸੱਪਾਂ ਦੀਆਂ ਜੂਨਾਂ ਵੇਖੀਆਂ, ਕਿੰਨੇ ਵਾਰੀ ਪੰਛੀ ਬਣ ਬਣ ਕੇ ਅਸਮਾਨ ਤੇ ਉੱਡੀ। ਦਇਆ ਕਰੋ ਸਤਿਗੁਰੂ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਮੈਂ ਵੀ ਪਾਪੀ ਹਾਂ, ਮੇਰੀਆਂ ਵੀ ਵਾਸ਼ਨਾਵਾਂ ਮਾੜੀਆਂ ਨੇ, ਮੇਰੀ ਵੀ ਸੋਚ ਮਾੜੀ ਹੈ, ਮਗਰ ਹਮਰਾ ਗੁਣ ਔਗਣ ਨਾ ਵਿਚਾਰਿਆ। ਮੇਰੇ ਗੰਦ ਭਰੇ ਭਾਂਡੇ ਦੇ ਵਿੱਚ ਬੈਠ ਕੇ ਇਹ ਅਰਦਾਸ ਵੀ ਤੂੰ ਆਪ ਹੀ ਕੀਤੀ ਹੈ ਸਤਿਗੁਰੂ। ਹੇ ਪ੍ਰਭੂ, ਇਹ ਮੇਰਾ ਬਲ ਨਹੀਂ, ਮੇਰੀ ਬੁੱਧੀ ਨਹੀਂ, ਮੇਰੀ ਸਿਆਣਪ ਨਹੀਂ, ਇਹ ਅਰਦਾਸ ਤੇਰੀ ਕਿਰਪਾ ਨਾਲ ਹੀ ਹੋਈ ਹੈ। ਮੇਰੇ ਗੰਦ ਭਰੇ ਭਾਂਡੇ ਦੇ ਵਿੱਚ ਬੈਠ ਕੇ ਇਹ ਬੇਨਤੀ ਜੋਦੜੀ ਵੀ ਤੂੰ ਆਪ ਹੀ ਕੀਤੀ ਹੈ ਪ੍ਰਭੂ। ਦੋਨਾਂ ਪਾਸੇ ਹਰ ਇੱਕ ਸਰੀਰ ਦੇ ਵਿੱਚ ਸਰਗੁਣ ਵੀ ਨਿਰਗੁਣ ਵੀ ਤੂੰ ਆਪ ਹੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਕਿਰਪਾ ਕਰੋ ਸਾਈਂ। ਆਪ ਜੀ ਦਾ ਦਿੱਤਾ ਹੋਇਆ ਇਹ ਸਰੀਰ ਜਦੋਂ ਵੀ ਇਹ ਜੀਵ ਇਸਤਰੀ ਛੱਡੇ ਤਾਂ ਸਿੱਧਾ ਤੇਰੀ ਨਿੱਘੀ ਗੋਦ ਦੇ ਵਿੱਚ ਜਾ ਡਿੱਗੇ ਤੇ ਸ਼ਬਦ ਦੇ ਵਿੱਚ ਅਭੇਦ ਹੋਵੇ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭੌਜਲ ਫੇਰਾ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਇਹ ਅਰਦਾਸ ਰੋਮ ਰੋਮ ਦੇ ਵਿੱਚੋਂ ਕੇਵਲ ਉਸ ਮਾਂ ਲਈ ਨਹੀਂ ਜਿਸ ਮਾਂ ਦੀ ਕੁੱਖ ਦੇ ਵਿੱਚੋਂ ਮੇਰਾ ਜਨਮ ਹੋਇਆ। ਇਹ ਹਰ ਇੱਕ ਉਸ ਮਾਂ ਲਈ ਹੈ ਜੋ ਇਸ ਸੰਸਾਰ ਦੇ ਵਿੱਚ ਵਿਚਰ ਰਹੀ ਹੈ। ਉਹਨਾਂ ਮਾਵਾਂ ਲਈ ਮੇਰੀ ਰੋਮ ਰੋਮ ਦੇ ਵਿੱਚੋਂ ਇਹੀ ਅਰਦਾਸ ਬੇਨਤੀ ਹੈ ਪ੍ਰਭੂ ਕਿ ਜਦੋਂ ਵੀ ਉਹ ਜੀਵ ਆਤਮਾਵਾਂ ਆਪ ਜੀ ਦਾ ਦਿੱਤਾ ਹੋਇਆ ਇਹ ਸਰੀਰ ਆਪ ਜੀ ਦੇ ਹੁਕਮ ਅਨੁਸਾਰ ਛੱਡਣ ਤਾਂ ਸਿੱਧਾ ਤੇਰੀ ਨਿੱਘੀ ਗੋਦ ਦੇ ਵਿੱਚ ਜਾ ਡਿੱਗਣ ਤੇ ਕੇਵਲ ਸ਼ਬਦ ਦੇ ਵਿੱਚ ਅਭੇਦ ਹੋਣ। ਹੇ ਸਤਿਗੁਰੂ, ਮੇਰੀ ਇਹੀ ਅਰਦਾਸ ਤੇਰੇ ਚਰਨਾਂ 'ਚ ਬੇਨਤੀ ਹੈ। ਸਤਿਗੁਰੂ ਰਹਿਮਤ ਕਰੋ, ਦਇਆ ਕਰੋ ਪ੍ਰਭੂ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨ ਭੌਜਲ ਫੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।